ਤੋਂ ਪਹਿਲਾਂ ਆਪਾਂ ਫੂਡ ਦੀ ਗੱਲ ਹੀ ਕਰਦੇ ਆਂ ਵੀ ਛੋਲੇ ਭਟੂਰੇ ਤੁਸੀਂ ਲੈ ਕੇ ਆਏ ਹੋ, ਉਹ ਵੀ ਅਬੋਹਰ ਤੋਂ।
ਹਾਂਜੀ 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 ਹਾਂਜੀ, ਅਬੋਹਰ ਤੋਂ ਜੀ।
ਕੀ ਖਾਸ ਹੈ ਛੋਲੇ ਭਟੂਰਿਆਂ ਦੇ ਵਿੱਚ, ਸਾਨੂੰ ਇਹ ਦੱਸੋ।
ਭਾਜੀ, ਇਹ ਆਲੂ ਦੀ ਸਟਫਿੰਗ ਵਾਲੇ ਭਟੂਰੇ ਹੈਗੇ ਜੀ, ਆਲੂ ਵਾਲੇ ਭਟੂਰੇ ਹੈਗੇ ਜੀ, ਤੇ ਇਹ ਸਪੈਸ਼ਲ ਅਬੋਹਰ ਦੇ ਵਿੱਚ ਹੀ ਮਿਲਣਗੇ ਤੁਹਾਨੂੰ, ਕੋਈ ਹੋਰ ਨੇੜੇ ਤੇੜੇ ਕਿੱਧਰ ਵੀ ਤੁਹਾਨੂੰ ਆਲੂ ਵਾਲੇ ਭਟੂਰੇ ਨਹੀਂ ਮਿਲਣਗੇ।
ਹੂੰ
ਫਿਰ ਇਹਦੇ ਵਿੱਚ ਇਹ ਹੈਗਾ ਜੀ, ਮਾਈਨਰ ਜਿਹਾ ਆਇਲ ਹੁੰਦਾ ਜੀ ਇਹਦੇ ਵਿੱਚ, ਬਾਹਲਾ ਆਇਲ ਨਹੀਂ ਹੁੰਦਾ।
ਅੱਛਾ ਜੀ।
ਇੱਕ ਤਵੇ ਤੇ ਆਪਾਂ ਗਰਮ ਕਰਕੇ ਹੀ ਤੁਹਾਨੂੰ ਦੇਵਾਂਗੇ ਜੀ। ਜਿਹੜੇ ਇੱਕ ਚਣੇ ਹੈਗੇ ਜੀ, ਇਹ ਜ਼ੀਰੋ ਪਰਸੈਂਟ ਆਇਲ ਵਾਲੇ ਹੈਗੇ ਜੀ, ਬਿਨਾਂ ਤੜਕੇ ਵਾਲੇ, ਬਿਨਾਂ ਲਸਣ ਪਿਆਜ਼ ਵਾਲੇ, ਤੇ ਪੰਜਾਹ ਰੁਪਏ ਦੀ ਸਿਰਫ ਪਲੇਟ ਹੈਗੀ ਹੈ ਇਹਦੀ।
ਤਾਂ ਆ ਜਾਓ, ਹੁਣ ਆਪਾਂ ਟੇਸਟ ਕਰਦੇ ਆਂ ਅਬੋਹਰ ਵਾਲੇ ਛੋਲੇ ਭਟੂਰੇ। ਤੇ ਇੱਕ ਵਾਰੀ ਭਟੂਰਾ ਚੈੱਕ ਕਰੋ ਯਾਰ, ਓਏ ਹੋਏ, ਕਿਆ ਗੱਲ ਆ, ਦੇਖੋ ਕਿੰਨਾ ਸੌਫਟ ਆ, ਜਦੇ ਐ ਨਾਲ ਹੀ ਸਿੱਧਾ ਹੋ ਜਾਂਦਾ। ਇਹਨਾਂ ਨਾਲ ਆਲੂ ਦੀ ਸਟਫਿੰਗ ਆ ਤੇ ਇਹ ਸਪੈਸ਼ਲ ਛੋਲਿਆਂ ਦੇ ਨਾਲ ਅਬੋਹਰ ਵਾਲੇ ਛੋਲੇ ਭਟੂਰੇ। So let's have a bite. ਇਹ ਇੰਨੇ ਸਵਾਦ ਨੇ ਵੀ ਪਤਾ ਨਹੀਂ ਲੱਗ ਰਿਹਾ ਵੀ ਆਪਾਂ ਭਟੂਰਾ ਖਾ ਰਹੇ ਹਾਂ ਕਿ ਨਹੀਂ ਖਾ ਰਹੇ, ਕਿ ਵਿਦਆਊਟ ਆਇਲ ਨਹੀਂ। ਆਪਾਂ ਦੇਖਦੇ ਹਾਂ ਵੀ ਬਹੁਤ ਆਇਲ ਹੁੰਦਾ। ਛੋਲੇ ਵੀ ਕਿਆ ਜ਼ਬਰਦਸਤ, ਨਾਲੇ ਵਿੱਚ ਚਾਵਲ ਪਾਏ ਹੋਏ ਆ, ਉਹਦੇ ਨਾਲ ਤਾਂ ਅਲੱਗ ਹੀ ਗੱਲਬਾਤ ਬਣ ਰਹੀ ਹੈ। ਤਾਂ ਆਓ ਆਪਾਂ ਹੁਣ ਗੱਲਬਾਤ ਕਰਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ, ਤੇ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ ਆਪਣਾ ਕੀਮਤੀ।
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ
ਤੇ ਸਰ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਫੂਡ ਦੀ ਗੱਲ ਹੀ ਕਰਦੇ ਆਂ ਵੀ ਛੋਲੇ ਭਟੂਰੇ ਤੁਸੀਂ ਲੈ ਕੇ ਆਏ ਹੋ, ਉਹ ਵੀ ਅਬੋਹਰ ਤੋਂ।
ਹਾਂਜੀ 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 ਹਾਂਜੀ, ਅਬੋਹਰ ਤੋਂ ਜੀ।
ਕੀ ਖਾਸ ਹੈ ਛੋਲੇ ਭਟੂਰਿਆਂ ਦੇ ਵਿੱਚ, ਸਾਨੂੰ ਇਹ ਦੱਸੋ।
ਭਾਜੀ, ਇਹ ਆਲੂ ਦੀ ਸਟਫਿੰਗ ਵਾਲੇ ਭਟੂਰੇ ਹੈਗੇ ਜੀ, ਆਲੂ ਵਾਲੇ ਭਟੂਰੇ ਹੈਗੇ ਜੀ, ਤੇ ਇਹ ਸਪੈਸ਼ਲ ਅਬੋਹਰ ਦੇ ਵਿੱਚ ਹੀ ਮਿਲਣਗੇ ਤੁਹਾਨੂੰ, ਕੋਈ ਹੋਰ ਨੇੜੇ ਤੇੜੇ ਕਿੱਧਰ ਵੀ ਤੁਹਾਨੂੰ ਆਲੂ ਵਾਲੇ ਭਟੂਰੇ ਨਹੀਂ ਮਿਲਣਗੇ।
ਹੂੰ
ਫਿਰ ਇਹਦੇ ਵਿੱਚ ਇਹ ਹੈਗਾ ਜੀ, ਮਾਈਨਰ ਜਿਹਾ ਆਇਲ ਹੁੰਦਾ ਜੀ ਇਹਦੇ ਵਿੱਚ, ਬਾਹਲਾ ਆਇਲ ਨਹੀਂ ਹੁੰਦਾ।
ਅੱਛਾ ਜੀ।
ਇੱਕ ਤਵੇ ਤੇ ਆਪਾਂ ਗਰਮ ਕਰਕੇ ਹੀ ਤੁਹਾਨੂੰ ਦੇਵਾਂਗੇ ਜੀ। ਜਿਹੜੇ ਇੱਕ ਚਣੇ ਹੈਗੇ ਜੀ, ਇਹ ਜ਼ੀਰੋ ਪਰਸੈਂਟ ਆਇਲ ਵਾਲੇ ਹੈਗੇ ਜੀ, ਬਿਨਾਂ ਤੜਕੇ ਵਾਲੇ, ਬਿਨਾਂ ਲਸਣ ਪਿਆਜ਼ ਵਾਲੇ, ਤੇ ਪੰਜਾਹ ਰੁਪਏ ਦੀ ਸਿਰਫ ਪਲੇਟ ਹੈਗੀ ਹੈ ਇਹਦੀ।
ਜਿਹੜੇ ਛੋਲੇ ਭਟੂਰੇ ਆ, ਇਹ ਅਬੋਹਰੋਂ ਡੇਲੀ ਆ ਰਹੇ ਆ ਇਹ?
ਹਾਂਜੀ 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 ਭਾਜੀ, ਇਹ ਡੇਲੀ ਆ ਰਿਹਾ ਜੀ। ਸਵੇਰੇ ਜੁਝਾਰ ਵਾਲਿਆਂ ਦੀ ਬੱਸ ਆਉਂਦੀ ਹੈ ਜੀ ਅਬੋਹਰ ਤੋਂ, ਉੱਥੋਂ ਡੇਲੀ ਆਉਂਦੇ ਜੀ।
ਹੂੰ ਕਿਆ ਬਾਤ ਹੈ, ਯਾਨੀ ਕਿ ਇੰਨੀ ਲਗਨ ਆ ਮਨ ਦੇ ਵਿੱਚ ਕਿ ਲੁਧਿਆਣੇ ਵਾਲਿਆਂ ਨੂੰ ਆਲੂ ਵਾਲੇ ਛੋਲੇ ਭਟੂਰੇ ਇੱਕ ਨਵੀਂ ਚੀਜ਼ ਖਵਾਉਣੀ ਆ, ਤੇ ਤੁਸੀਂ ਡੇਲੀ ਅਪ ਡਾਊਨ ਕਰ ਰਹੇ ਹੋ, ਹਨਾ?
ਹਾਂਜੀ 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 ਭਾਜੀ।
ਤੇ ਇਹ ਦੱਸੋ ਵੀ ਤੁਹਾਨੂੰ ਇਹ ਆਈਡੀਆ ਕਿੱਥੋਂ ਆਇਆ ਵੀ ਮੈਂ ਚੀਜ਼ ਲੁਧਿਆਣੇ ਚ ਲੈ ਕੇ ਜਾਵਾਂ?
ਭਾਜੀ, ਇੱਥੇ ਜਾਣਕਾਰ ਰਹਿੰਦੇ ਸੀ, ਰਿਲੇਟਿਵ ਰਹਿੰਦੇ ਸੀਗੇ, ਉਹ ਵੀ ਅਬੋਹਰ ਤੋਂ ਸੀਗੇ। ਉਹ ਬੋਲ ਰਹੇ ਸੀਗੇ ਕਿ ਅਸੀਂ ਅਬੋਹਰ ਪਤਾ ਨਹੀਂ ਸਾਲ ਬਾਅਦ, ਦੋ ਸਾਲਾਂ ਬਾਅਦ ਜਾਂਦੇ ਹੈਗੇ ਆ, ਬਟ ਸਾਨੂੰ ਖਾਣ ਨੂੰ ਬਹੁਤ ਜ਼ਿਆਦਾ ਦਿਲ ਕਰਦਾ।
ਹੂੰ ਹੂੰ
ਇਸ ਕਰਕੇ ਉਹ ਕਹਿੰਦੇ ਕਿ ਯਾਰ ਤੁਸੀਂ ਇੱਥੇ ਹੀ ਖੋਲ੍ਹ ਲਓ, ਕਿ ਜਿਹੜੇ ਹੋਰ ਵੀ ਅਬੋਹਰ ਵਾਲੇ ਹੈਗੇ ਆ ਜਾਂ ਹੋਰ ਵੀ ਲੁਧਿਆਣੇ ਵਾਲੇ ਹੈਗੇ ਆ, ਉਹਨਾਂ ਨੂੰ ਨਵੀਂ ਚੀਜ਼ ਮਿਲੂਗੀ ਖਾਣ ਨੂੰ, ਵਧੀਆ ਲੱਗੂਗਾ।
ਅੱਛਾ ਜੀ। ਤੇ ਆਪਣੇ ਕੋਲ ਆਹ ਕਹਿ ਲਓ ਛੋਲੇ ਭਟੂਰੇ ਤੋਂ ਇਲਾਵਾ ਹੋਰ ਕੀ ਕੁਝ ਹੁੰਦਾ?
ਛੋਲੇ ਭਟੂਰੇ ਤੋਂ ਇਲਾਵਾ ਛੋਲੇ ਕੁਲਚੇ ਹੁੰਦੇ ਆ ਭਾਜੀ ਆਪਣੇ ਤੋਂ, ਛੋਲੇ ਚਾਵਲ ਹੁੰਦੇ ਆ ਜੀ, ਛੋਲੇ ਪਾਪੜੀ ਹੁੰਦੀ ਹੈ ਜੀ।
ਹੂੰ ਕਿਆ ਬਾਤ ਹੈ ਜੀ। ਇਹ ਸਾਰਾ ਕੁਝ ਯਾਨੀ ਕਿ ਲੱਸੀ ਵੀ ਨਾਲ?
ਹਾਂਜੀ ਹਾਂਜੀ, ਲੱਸੀ ਵੀ ਨਾਲ ਹੁੰਦੀ ਹੈ ਜੀ। ਹਾਂਜੀ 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 ਹਾਂਜੀ।
ਲੱਸੀ ਕਿਹੜੀ ਬੂੰਦੀ ਵਾਲੀ ਹੁੰਦੀ ਹੈ ਜੀ?
ਤੇ ਇਹ ਦੱਸੋ ਵੀ ਜਿਹੜੇ ਛੋਲੇ ਆ, ਇਹਨਾਂ ਦੇ ਪਿੱਛੇ ਬਹੁਤ ਘੈਂਟ ਜਿਹਾ ਰਾਜ ਸੀਗਾ ਜੀ, ਦੱਸ ਰਹੇ ਸੀਗੇ, ਇਹਨਾਂ ਦੀ ਕੀ ਗੱਲਬਾਤ ਹੈਗੀ ਕਿ ਬਿਨਾਂ ਤੜਕੇ ਵਾਲੇ, ਲਸਣ ਪਿਆਜ਼ ਤੋਂ ਬਿਨਾਂ, ਇਹ ਕੀ?
ਹਾਂਜੀ ਭਾਜੀ। ਹਾਂਜੀ, ਇਹ ਬਿਨਾਂ ਆਇਲ ਤੋਂ, ਬਿਨਾਂ ਲਸਣ ਪਿਆਜ਼ ਤੋਂ ਬਣਦੇ ਹੈਗੇ ਜੀ। ਇਹ ਮਸਾਲੇ ਦੇ ਨਾਲ ਹੀ ਬਣਦੇ ਹੈਗੇ।
ਹੂੰ
ਇੱਕ ਅਬੋਹਰ ਦੀ ਸਪੈਸ਼ਲਿਟੀ ਹੈਗੀ ਹੈ ਜੀ ਕਿ ਮੰਨ ਲਓ ਚਣੇ ਦੇ ਉੱਪਰ ਆਪਾਂ ਤੁਹਾਨੂੰ ਚਾਵਲ ਪਾ ਕੇ ਦਿੰਦੇ ਹਾਂ ਜੀ।
ਚਾਵਲ ਪਾ ਕੇ।
ਹਾਂਜੀ
ਇਹ ਚਾਵਲ ਕਿਹੜੇ ਹੁੰਦੇ ਨੇ, ਕਿ ਲੂਣ ਵਾਲੇ ਹੁੰਦੇ ਜਾਂ ਮਿੱਠੇ ਹੁੰਦੇ?
ਹਾਂਜੀ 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 ਨਮਕੀਨ ਚਾਵਲ ਹੁੰਦੇ ਜੀ ਵੈਸੇ।
ਦਿਖਾ ਸਕਦੇ ਇੱਕ ਵਾਰੀ ਸਾਨੂੰ?
ਹਾਂਜੀ ਹਾਂਜੀ ਜ਼ਰੂਰ ਭਾਜੀ, ਇਦਾਂ ਦੇ ਹੁੰਦੇ ਜੀ।
ਅੱਛਾ, ਯਾਨੀ ਕਿ ਇਹ ਅਬੋਹਰ ਦਾ ਪ੍ਰੋਪਰ ਟ੍ਰੈਡੀਸ਼ਨਲ ਹਿਸਾਬ ਨਾਲ ਆ ਰਿਹਾ ਇੱਥੇ ਕੰਮ, ਕਿ ਜਿਹੜਾ ਕਿ ਕੋਈ ਵੀ ਅਬੋਹਰ ਵਾਲੇ ਛੋਲੇ ਭਟੂਰਿਆਂ ਦਾ ਟੇਸਟ ਕਰਨਾ ਚਾਹੁੰਦਾ, ਆਲੂ ਵਾਲੇ ਭਟੂਰਿਆਂ ਦਾ।
ਹਾਂਜੀ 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 ਉਹਨਾਂ ਨੂੰ ਲੁਧਿਆਣੇ ਦੇ ਵਿੱਚ ਹੀ ਅਬੋਹਰ ਲੱਗੂਗਾ ਜੀ, ਬਿਲਕੁਲ ਸੇਮ ਟੇਸਟ ਮਿਲੂਗਾ ਜੀ ਉਹਨਾਂ ਨੂੰ।
ਹੂੰ ਕਿਆ ਬਾਤ ਹੈ ਜੀ। ਤੇ ਆਪਣੀ ਇਹ ਦੱਸੋ ਵੀ ਟਾਈਮਿੰਗ ਕੀ ਹੈ ਇੱਥੇ ਖੜੇ ਹੋਣ ਦੀ?
ਟਾਈਮਿੰਗ ਸਾਢੇ ਦਸ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਹੈਗੀ ਜੀ।
ਇਸ ਤੋਂ ਪਹਿਲਾਂ ਹੀ ਕਰਦੇ ਹੁੰਦੇ ਸੀ ਆਪਾਂ?
ਇਸ ਤੋਂ ਪਹਿਲਾਂ ਫੂਡ ਲਾਈਨ ਦੇ ਵਿੱਚ ਹੀ ਹੈਗਾ ਸੀਗਾ ਜੀ।
ਫੂਡ ਲਾਈਨ ਦੇ ਵਿੱਚ ਹੀ ਸੀਗੇ।
ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ ਯਾਨੀ ਕਿ ਇੱਥੇ ਇਕੱਲੇ ਹੀ ਹੁੰਦੇ ਹੋ ਫਿਰ ਜਾਂ ਤੁਹਾਡੇ ਨਾਲ ਕੋਈ ਹੈਲਪ ਵੀ ਕਰਦਾ?
ਹਾਂਜੀ, ਇਕੱਲੇ ਹੀ ਹੁੰਦੇ ਜੀ।
ਕਿਆ ਬਾਤ ਹੈ ਜੀ। ਤੇ ਭਾਜੀ ਹੁਣ ਸਾਨੂੰ ਇੱਕ ਵਾਰੀ ਨਾ ਪਲੇਟ ਬਣਾ ਕੇ ਦਿਖਾਓ ਇਹਦੀ, ਵੀ ਜਿਹੜੇ ਆਲੂ ਵਾਲੇ ਛੋਲੇ ਭਟੂਰੇ ਆ ਉਹ ਕਿਹੋ ਜਿਹੇ ਹੁੰਦੇ ਨੇ ਤੇ ਕੀ ਆਈਟਮ ਉਹਨਾਂ ਵਿੱਚ।
ਜ਼ਰੂਰ ਜ਼ਰੂਰ ਭਾਈ। ਹਾਂਜੀ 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 ਜ਼ਰੂਰ ਜੀ, ਜ਼ਰੂਰ।
ਇਹ ਚਾਂਦੀ ਦੀ ਪਲੇਟ 'ਚ ਲੱਗਣ ਜਾ ਰਹੀ ਆ।
ਹਾਂਜੀ
ਕਿਆ ਬਾਤ ਹੈ। ਇਹ ਜਿੱਦਾਂ ਅਸੀਂ ਦੱਸ ਰਹੇ ਸੀਗੇ ਵੀ ਜਿਹੜੇ ਭਟੂਰੇ ਆ ਉਹ ਦਾ ਲੈਸ ਆਇਲ ਹੈ ਨਾ ਉਹਦੇ ਵਿੱਚ।
ਹਾਂਜੀ ਹਾਂਜੀ
ਤੇ ਜਿਹੜੀ ਦੂਜੀ ਗੱਲ ਇਹ ਹੈ ਵੀ ਹੁਣ ਫਰਾਈਡ ਨਹੀਂ ਗਏ, ਜਿੱਦਾਂ ਫਰਾਈਡ ਤਾਂ ਹਾਫ ਡਨ ਕਰਕੇ ਲੈ ਕੇ ਆਉਂਦੇ ਹੋਗੇ ਨਾ, ਤੇ ਹੁਣ ਇਹਨੂੰ ਤਵੇ ਉੱਤੇ ਸੇਕ ਕੇ ਵਧੀਆ ਤਰ੍ਹਾਂ ਗਰਮ ਕਰ ਦਿੱਤਾ ਜਾਊਗਾ।
ਹਾਂਜੀ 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 ਹਾਂਜੀ
ਕਿਆ ਬਾਤ ਹੈ ਜੀ। ਜੀ ਭਟੂਰਾ ਚੈੱਕ ਕਰੋ ਵੀ ਕਿਆ ਜ਼ਬਰਦਸਤ ਤਰੀਕੇ ਦਾ ਭਟੂਰਾ ਹੈ। ਓਏ ਹੋਏ, ਆਲੂ ਵਾਲੀ ਸਟਫਿੰਗ ਵਾਲਾ ਭਟੂਰਾ ਨਾਲ ਛੋਲੇ।
ਹਾਂਜੀ ਹਾਂਜੀ
ਓਏ ਹੋਏ ਭਾਈ, ਛੋਲੇ ਕਿਹੜੇ ਯੂਜ਼ ਕਰਦੇ ਹੋ, ਟ੍ਰਿਪਲ ਡਾਲਰ ਕਿ ਡਬਲ ਡਾਲਰ?
ਇਹ ਵੀ ਅਬੋਹਰ ਤੋਂ ਹੀ ਆਉਂਦੇ ਆ ਜੀ।
ਅੱਛਾ, ਇਹ ਵੀ ਹੋਰ ਤੋਂ ਹੀ ਆ।
ਹਾਂਜੀ,
ਕਿਆ ਬਾਤ ਹੈ ਜੀ, ਰੰਗਤ ਬਹੁਤ ਸੋਹਣੀ ਹੈ ਇਹਨਾਂ ਦੀਆਂ, ਯਾਨੀ ਕਿ ਗੱਲਬਾਤ ਹੈ ਪ੍ਰੋਪਰ ਇਹਦੇ ਵਿੱਚ।
ਤੁਹਾਨੂੰ ਫੀਲ ਨਹੀਂ ਹੋਊਗਾ ਜੀ ਕਿ ਇਹ ਤੜਕੇ ਵਾਲੇ ਆ, ਬਿਨਾਂ ਤੜਕੇ ਵਾਲੇ ਆ, ਤੁਸੀਂ ਗੈਸ ਹੀ ਨਹੀਂ ਕਰ ਸਕਦੇ।
ਅੱਛਾ, ਕਿਆ ਬਾਤ ਹੈ। ਇਹ ਚ ਪਿਆਜ਼ ਆ ਗਏ। ਅੱਛਾ, ਯਾਨੀ ਕਿ ਖਾਣ ਵਾਸਤੇ ਸਪੈਸ਼ਲ ਅਲੱਗ ਹੋਰ ਆ, ਇਹਦੇ ਵਿੱਚ ਪਾਉਣ ਵਾਲੇ ਹੋਰ ਨੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਹੁਣ ਜਿਹੜੀ ਉਹ ਖਾਸ ਜਿਹੜੀ ਗੱਲਬਾਤ ਸੀ ਇਹਨਾਂ ਵਾਲੀ, ਚੌਲ ਵਾਲੀ।
ਹਾਂਜੀ
ਕਿਆ ਇਹ ਚਾਵਲ ਭਾਜੀ ਵੈਸੇ ਅਬੋਹਰ ਦਾ ਵੀ ਆਈਡੀਆ ਨਾ, ਤੇ ਤੁਹਾਨੂੰ ਯਾਨੀ ਕਿ ਇਹ ਜਿਹੜੇ ਚਾਵਲ ਆ ਇਹ ਤੁਹਾਨੂੰ ਕਿਉਂ ਲੱਗਿਆ ਵੀ ਕਿ ਮੈਂ ਇੱਥੇ ਵੀ ਲੈ ਕੇ ਆਵਾਂ?
ਹਾਂਜੀ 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 ਭਾਜੀ,
ਇੱਥੇ ਤੁਹਾਨੂੰ ਲੱਗਦਾ ਵੀ ਲੋਕ ਪਸੰਦ ਕਰਨਗੇ ਚੀਜ਼ ਇਹ?
ਕਰਨਗੇ ਭਾਜੀ, ਕਿਉਂ ਨਾ ਕਰਨਗੇ।
ਨਾਲ ਅਚਾਰ ਹੈ।
ਨਾਲ ਅਚਾਰ ਹੈ ਜੀ।
ਓਏ ਹੋਏ, ਇਹ ਕੀ ਆਈਟਮ ਆ?
ਇਹ ਮਸਾਲਾ ਜੀ, ਖੜੇ ਮਸਾਲੇ ਜੀ, ਇਹਨਾਂ ਨੂੰ ਘਰੇ ਪੀਸ ਕੇ ਬਣਾਇਆ ਜਾਂਦਾ ਜੀ।
ਹੂੰ ਖੜੇ ਮਸਾਲੇ ਆ ਇਹ।
ਹਾਂਜੀ
ਕਿਆ ਬਾਤ ਹੈ ਜੀ, ਇੰਨੀ ਜ਼ਬਰਦਸਤ ਗੱਲਬਾਤ ਹੈ। ਤੇ ਆਪਣੀ ਲੋਕੇਸ਼ਨ ਦੱਸ ਦਿਓ ਚੱਲਦੀ ਵੀਡੀਓ 'ਚ ਵੀ ਲੋਕੇਸ਼ਨ ਕਿੱਥੇ, ਆਪਾਂ ਖੜੇ ਕਿੱਥੇ ਹੁੰਦੇ ਆ ਜੀ?
ਹਾਂਜੀ, Model Town tuition market, Kotak Bank ਦੀ ਆਪੋਜ਼ਿਟ ਸਾਈਡ ਜੀ।
ਭਾਈ ਮੈਂ ਦੇਖ ਰਿਹਾ ਵੀ ਤਵਾ ਗਰਮ ਹੈ, ਪਰ ਤੁਸੀਂ ਫੇਰ ਵੀ ਗਲਵਜ਼ ਨਹੀਂ, ਕਿ ਸਾਫ ਸਫਾਈ ਹਾਈਜੈਨਿਕ ਪ੍ਰੋਪਰ ਹੈ ਨਾ।
ਹਾਂਜੀ, ਇਦਾਂ ਹੀ ਹੈ ਜੀ, ਸਾਫ ਸੁਥਰਾ। ਹਾਂਜੀ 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 ਭਾਜੀ, ਜੇ ਆਪਾਂ ਵੀ ਖਾਵਾਂਗੇ ਤੇ ਆਪਾਂ ਸਾਫ ਸੁਥਰਾ ਹੀ ਦੇਖਾਂਗੇ ਜੀ।
ਹੂੰ ਕਿਆ ਬਾਤ ਹੈ ਜੀ।
ਚਲੋ ਜੀ,
ਨਾਲ ਹਰੀ ਮਿਰਚ।
ਨਾਲ ਹਰੀ ਮਿਰਚ ਜੀ।
ਇਹ ਡਨ ਆ ਆਪਣੀ ਪਲੇਟ ਹੁਣ।
ਹਾਂਜੀ।
ਇੱਕ ਵਾਰੀ ਇਹ ਕੈਮਰੇ ਮੂਹਰੇ ਦਿਖਾ ਦਿਓ। ਤਾਂ ਲਓ ਜੀ, ਆਪਣੀ ਜਿਹੜੀ ਪਲੇਟ ਆ ਆਲੂ ਵਾਲੇ ਛੋਲੇ ਭਟੂਰਿਆਂ ਵਾਲੀ, ਉਹ ਬਣ ਕੇ ਤਿਆਰ ਆ। ਆਓ ਆਪਾਂ ਇਹਨੂੰ ਟੇਸਟ ਟੇਸਟ ਕਰਦੇ ਆ, ਨਾਲੇ ਦੇਖਦੇ ਆ ਵੀ ਕਿੱਦਾਂ ਦੇ ਨੇ ਅਬੋਹਰ ਵਾਲੇ ਛੋਲੇ ਭਟੂਰੇ। ਆਜੋ ਤਾਂ ਆਜੋ, ਹੁਣ ਆਪਾਂ ਟੇਸਟ ਕਰਦੇ ਆ ਅਬੋਹਰ ਵਾਲੇ ਛੋਲੇ ਭਟੂਰੇ। ਤੇ ਇੱਕ ਵਾਰੀ ਭਟੂਰਾ ਚੈੱਕ ਕਰੋ ਯਾਰ, ਓਏ ਹੋਏ ਕਿਆ ਗੱਲ ਆ, ਦੇਖੋ ਕਿੰਨਾ ਸੌਫਟ ਆ, ਜਦੇ ਐ ਨਾਲ ਹੀ ਸਿੱਧਾ ਹੋ ਜਾਂਦਾ ਵੀ ਦੇਖ ਲਓ ਵੀ ਕੋਈ ਨਹੀਂ। ਤੇ ਆਓ ਆਪਾਂ ਟੇਸਟ ਕਰਦੇ ਹਾਂ। ਬਹੁਤ ਵਧੀਆ ਲਾਈਟ ਹਲਕੇ ਹਲਕੇ ਜਿਹੇ ਭਟੂਰੇ ਆ ਇਹ, ਇਹਨਾਂ ਨਾਲ ਆਲੂ ਦੀ ਸਟਫਿੰਗ ਆ ਤੇ ਇਹ ਸਪੈਸ਼ਲ ਛੋਲਿਆਂ ਦੇ ਨਾਲ ਅਬੋਹਰ ਵਾਲੇ ਛੋਲੇ ਭਟੂਰੇ। So let's have a bite. ਇਹ ਇੰਨੇ ਸਵਾਦ ਨੇ ਵੀ ਪਤਾ ਨਹੀਂ ਲੱਗ ਰਿਹਾ ਵੀ ਆਪਾਂ ਭਟੂਰਾ ਖਾ ਰਹੇ ਹਾਂ ਕਿ ਨਹੀਂ ਖਾ ਰਹੇ, ਕਿ ਵਿਦਆਊਟ ਆਇਲ ਨਹੀਂ। ਆਪਾਂ ਦੇਖਦੇ ਹਾਂ ਵੀ ਬਹੁਤ ਆਇਲ ਹੁੰਦਾ। ਛੋਲੇ ਵੀ ਕਿਆ ਜ਼ਬਰਦਸਤ ਆ, ਨਾਲੇ ਵਿੱਚ ਚਾਵਲ ਪਾਏ ਹੋਏ ਆ, ਉਹਦੇ ਨਾਲ ਤਾਂ ਅਲੱਗ ਹੀ ਗੱਲਬਾਤ ਬਣ ਰਹੀ ਹੈ। ਤੇ ਮੈਂ ਤੁਹਾਨੂੰ ਵੀ ਕਹੂੰਗਾ, ਜੇ ਤੁਸੀਂ ਖਾਣਾ ਚਾਹੁੰਦੇ ਹੋ ਅਬੋਹਰ ਦੇ ਸਪੈਸ਼ਲ ਛੋਲੇ ਭਟੂਰੇ, ਤਾਂ ਤੁਸੀਂ ਭਾਈ ਹੋਣਾ ਕੋਲ ਜ਼ਰੂਰ ਆਓ। ਲੋਕੇਸ਼ਨ ਤੁਹਾਨੂੰ ਵੀਡੀਓ 'ਚ ਦੱਸਦੀ ਹੋਈ ਹੈ। ਤੇ ਸਭ ਤੋਂ ਜ਼ਰੂਰੀ ਕੰਮ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, the city headlines. Thank you.